ਹੋਏ ਅਸੀਂ ਜੜ ਨਾ ਜ਼ੁਲਮ ਦੀ ਛੱਡਣੀ, ਅਸੀਂ ਜੜ ਨਾ, ਅਸੀਂ ਜੜ ਨਾ ਜ਼ੁਲਮ ਦੀ ਛੱਡਣੀ, ਤੇ ਸਾਡੀ ਭਾਵੇਂ ਜੜ ਈ ਨਾ ਰਹੇ ਲੋਕ ਵੇ, ਲੋਕ ਵੇ। ਓਏ ਅੱਗ ਵਿੱਚ ਜਿੰਦੜੀ ਨੂੰ ਦੇਣਾ ਝੋਕ ਵੇ। ਮਰ ਜਾਣ ਉਹ ਚੰਦਰੀਆਂ ਮਾਵਾਂ, ਮਰ ਜਾਣ ਉਹ, ਮਰ ਜਾਣ ਉਹ ਚੰਦਰੀਆਂ ਮਾਵਾਂ, ਵੇ ਜਿੰਨੇ ਸਾਮਰਾਜ ਜੰਮਿਆ ਹਾਲ ਨੀ, ਹਾਲ ਨੀ। ਓਏ ਹੱਕ ਸੱਚ ਇਨਸਾਫ ਦਾ ਪਿਆ ਕਾਲ ਨੀ। ਗੱਲ ਰੋਟੀਆਂ ਦੀ ਜਦੋਂ ਵਿੱਚ ਲਾਈਏ, ਗੱਲ ਰੋਟੀਆਂ, ਗੱਲ ਰੋਟੀਆਂ ਦੀ ਜਦੋਂ ਵਿੱਚ ਲਾਈਏ, ਵੇ ਖਾਣ ਨੂੰ ਬਰੂਦ ਮਿਲਦਾ ਵੀਰ ਨੇ, ਵੀਰ ਨੇ। ਉਹ ਤਾਈਓਂ ਅੱਜ ਸਾਮਰਾਜ ਦੇ ਪੈਂਦੇ ਕੀਰ ਨੇ, ਉਹ ਪੈਂਦੇ ਕੀਰ ਨੇ। ਹੱਕ ਮੰਗਦੇ ਵੀਰ ਹਨ ਮੇਰੇ, ਹੱਕ ਮੰਗਦੇ ਵੀਰ ਹਨ ਮਾਰੇ, ਵੈਰੀਆਂ ਨੂੰ ਸਬਰ ਪਵੇ ਹਾਲ ਨੀ, ਹਾਲ ਨੀ। ਇਹੋ ਜਿਹਿਆਂ ਨੂੰ ਭੂਮੀਏ ਤੂੰ ਜੰਮੀਂ ਲਾਲ ਨੀ, ਇਹੋ ਜਿਹਾ ਤੂੰ ਭੂਮੀਏ ਨਾ ਜੰਮੀਂ ਲਾਲ ਨੀ। ਤੇਰੇ ਬੱਚਿਆਂ ਨੇ ਜੇ ਸੀ ਭੁੱਖ ਮਰਨਾ, ਤੇਰੇ ਬੱਚਿਆਂ, ਤੇਰੇ ਬੱਚਿਆਂ ਨੇ ਜੇ ਸੀ ਭੁੱਖ ਮਰਨਾ, ਤਾਂ ਤੇਰੀ ਇਹ ਆਜ਼ਾਦੀ ਕਾਸ ਦੀ ਭਾਰ ਤੇ, ਭਾਰ ਤੇ। ਤੇ ਬਿਰਲੇ ਤੇ ਟਾਟਿਆਂ ਨੇ ਕਿਹੜਾ ਤਾਰ ਤੇ, ਤੇ ਕਿਹੜਾ ਤਾਰ ਤੇ। ਜਿਹੜੀ ਖੂਨ ਹੈ ਕਿਰਤ ਦਾ ਪੀਂਦੀ, ਜਿਹੜੀ ਖੂਨ ਹੈ, ਜਿਹੜੀ ਖੂਨ ਹੈ ਕਿਰਤ ਦਾ ਪੀਂਦੀ, ਵੇ ਤੋੜ ਦੇਣੀ ਤਨ ਦੇ ਉੱਤੋਂ ਜੋਕ ਵੇ, ਜੋਕ ਵੇ। ਵੇ ਲੋਕੀ ਅੱਜ ਨਿਕਲ ਪਏ ਹਿੱਕਾਂ ਠੋਕ ਵੇ, ਤੇ ਲੋਕੀ ਅੱਜ ਨਿਕਲ ਪਏ ਹਿੱਕਾਂ ਠੋਕ ਵੇ।